ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਘੱਟ ਰੇਟ ਤੁਹਾਨੂੰ ਮਿਲਣਗੇ, ਸੋਹਣੀਆਂ ਗੱਡੀਆਂ ਨੇ, ਤੁਹਾਡੇ ਇਲਾਕੇ 'ਚੋਂ, ਤੁਹਾਡੇ ਸ਼ਹਿਰ ਪਿੰਡ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਆਪਾਂ ਕੱਲੀ ਕੱਲੀ ਗੱਡੀ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜ ਕੇ ਆਪਣੇ ਕੋਲ ਐਡ ਲਗਵਾ ਸਕਦੇ ਹੋ। ਤੇ ਜਮਾ ਸਸਤੀ ਇੱਕ i ten ਬਵੰਜਾ ਹਜ਼ਾਰ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਆਲਟੋ ਤੁਸੀਂ ਚੈੱਕ ਕਰੋ ਜੀ, ਦੋ ਹਜ਼ਾਰ ਅੱਠ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਰੀਨਿਊ ਮਿਲ ਜੂਗੀ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਇੱਕ ਲੱਖ ਵੀਹ ਹਜ਼ਾਰ ਰੁਪਿਆ ਡਿਮਾਂਡ ਪਹੁੰਚੀ ਹੈ। ਤੇ ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ ਕੋਈ ਫਿਕਸ ਨਹੀਂ ਹੈਗਾ ਜੀ, ਘੱਟ ਵਾਧਾ ਬਹਿ ਕੇ ਕੀਤਾ ਜਾਊਗਾ। ਮਾਲਕ ਦਾ ਜਿਹੜਾ ਏਰੀਆ ਤਲਵੰਡੀ ਸਾਬੋ ਹੈ, ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਅੰਦਰੋਂ ਵੀ ਪੂਰੀ ਵਧੀਆ ਜੀ, ਬਾਹਰੋਂ ਵੀ ਪੂਰੀ ਵਧੀਆ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ। ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਤਲਵੰਡੀ ਸਾਬੋ ਜਾ ਕੇ ਦੇਖ ਸਕਦੇ ਹੋ। ਤੇ ਓਨਰ ਦਾ ਮੋਬਾਈਲ ਨੰਬਰ ਪਚਾਨਵੇਂ ਨੌ ਸੌ ਤੇਈ ਬਾਨਵੇਂ ਤਿੰਨ ਸੌ ਤੇਈ, ਗੱਲ ਤੁਸੀਂ ਆਪ ਕਰ ਲਿਓ। ਸਕੋਰਪੀਓ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਸਕੋਰਪੀਓ ਦੋ ਹਜ਼ਾਰ ਚੌਦਾਂ ਮਾਡਲ, ਜਮਾਂ ਨਵੀਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਤੀਜੇ ਓਨਰ ਗੱਡੀ ਹੈ। ਕੰਡੀਸ਼ਨ ਚੈੱਕ ਕਰੋ ਜੀ, ਟੌਪ ਮਾਡਲ ਗੱਡੀ ਹੈ, ਨਵੇਂ ਟਾਇਰਾਂ 'ਚ, ਅਲਾਈ ਨਵੇਂ ਮਾਲਕ ਨੇ ਪਵਾ ਰੱਖੇ ਨੇ, ਬਹੁਤ ਸੋਹਣੇ। ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਬਹੁਤ ਸੋਹਣੀ ਆਪਾਂ ਨੂੰ ਅੰਦਰੋਂ ਗੱਡੀ ਦੇਖਣ ਨੂੰ ਮਿਲੂਗੀ। ਡਿਮਾਂਡ ਦੀ ਗੱਲ ਕਰੀਏ ਤਾਂ ਸਾਢੇ ਛੇ ਲੱਖ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਕਿਹਾ ਮੌਕੇ ਤੇ ਰੇਟ ਘੱਟ ਵੱਧ ਹੋ ਜਾਊਗਾ, ਇੱਕ ਵਾਰੀ ਸਾਢੇ ਛੇ ਡਿਮਾਂਡ ਹੈ। ਬਾਕੀ ਅੰਦਰੋਂ ਜੇ ਆਪਾਂ ਦੇਖੀਏ ਤਾਂ ਸਾਰੀ ਅਸੈਸਰੀ ਆਪਾਂ ਨੂੰ ਵਧੀਆ ਮਿਲ ਜੂਗੀ, ਜਿਵੇਂ ਕਿ ਸੀਟ ਕਵਰ, ਮੈਟਿੰਗ ਤੇ ਮੈਟ ਤੇ ਹਰ ਚੀਜ਼ ਸੀ। ਬਾਹਰੋਂ ਤੁਸੀਂ ਚੈੱਕ ਕਰ ਲਓ, ਚਾਰੇ ਪਾਸੋਂ ਤੁਸੀਂ ਵੀਡੀਓ 'ਚ ਫੋਟੋਆਂ ਦੇਖ ਰਹੇ ਹੋ ਸੀ। ਤੇ ਰੰਗ ਰੁੰਗ ਸਾਰਾ ਕੁਝ ਆਪਾਂ ਨੂੰ ਨਾਲ ਦਾ ਮਿਲ ਜੂਗਾ। ਕਿਸੇ ਨੇ ਖਰੀਦਣੀ ਹੈ ਗੱਡੀ, ਕਿਸੇ ਨੂੰ ਪਸੰਦ ਆਈ ਹੈ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਮਾਲਕ ਦਾ ਨੰਬਰ ਅਠਾਨਵੇਂ ਸੱਤ ਸੌ ਸਤਾਹਠ ਜ਼ੀਰੋ ਇਕਹੱਤਰ ਪੱਚੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਿਆ ਕਰੋ। ਜੇ ਕਿਸੇ ਕੋਲ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਤਾਂ ਆਪਣਾ ਵਟਸਐਪ ਨੰਬਰ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ ਕੋਈ ਕੁਝ ਨਹੀਂ ਹੁੰਦਾ ਜੀ। ਡਿਜ਼ਾਇਰ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਦੋ ਹਜ਼ਾਰ ਸੋਲਾਂ ਮਾਡਲ, ਬਿਲਕੁਲ ਨਵੀਂ, ਸ਼ੌਂਕ ਨਾਲ ਰੱਖੀ ਹੋਈ ਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਚਾਰ ਸੱਠ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਚਾਰ ਸੱਠ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਬਟਾਲਾ ਮਾਲਕ ਦਾ ਏਰੀਆ, ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਬਟਾਲੇ ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ ਜੀ, ਰੰਗ ਚਿੱਟਾ ਗੱਡੀ ਦਾ।
ਤੇ ਵਧੀਆ ਰੱਖੀ ਹੋਈ ਆ। ਅੰਦਰੋਂ ਜੇ ਦੇਖੀਏ ਤਾਂ ਅੰਦਰੋਂ ਪੂਰੀ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ, ਬਾਹਰੋਂ ਪੂਰੀ ਵਧੀਆ ਪਈ ਹੈ। ਚਾਰੇ ਪਾਸੋਂ ਦੇਖ ਲਓ, ਟਾਇਰ ਟੱਪਾ ਦੇਖ ਲਓ। ਬਾਕੀ ਮਾਲਕ ਨੇ ਫੋਟੋਆਂ 'ਚ ਸਾਰਾ ਕੁਝ ਦਿਖਾਇਆ। ਜਿਹਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਤੁਸੀਂ ਜਾ ਸਕਦੇ ਹੋ, ਬਟਾਲੇ ਚਲਾ ਕੇ ਦੇਖ ਸਕਦੇ ਹੋ ਗੱਡੀ ਨੂੰ, ਤੋਰ ਕੇ ਦੇਖ ਲਿਓ, ਟਰਾਈ ਲੈ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਿਓ। ਤੇ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਬਹੱਤਰ ਇੱਕ ਸੌ ਸਤਾਸੀ ਤੇ ਬਹੱਤਰ ਇੱਕ ਸੌ ਇਕਵੰਜਾ, ਇਸੇ ਨੰਬਰ ਤੇ ਗੱਲ ਤੁਸੀਂ ਆਪ ਹੀ ਕਰ ਲਿਓ ਜੀ। ਸਵਿਫਟ ਵੀ ਡੀ ਆਈ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ ਜੀ। ਦੋ ਹਜ਼ਾਰ ਚੌਦਾਂ ਮਾਡਲ, ਸੈਕਿੰਡ ਓਨਰ ਗੱਡੀ ਆਪਾਂ ਲੈ ਕੇ ਪਹੁੰਚੇ ਆ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ, ਚੌਦਾਂ ਮਾਡਲ ਹੈ, ਸੈਕਿੰਡ ਓਨਰ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਸਰਦੂਲਗੜ੍ਹ ਮਾਲਕ ਦਾ ਏਰੀਆ ਹੈਗਾ। ਜਿਹੜਾ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਇਆ ਤਿੰਨ ਪੰਦਰਾਂ, ਇਹ ਕੋਈ ਫਿਕਸ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ ਤੇ ਮਾਲਕ ਨੇ ਕਿਹਾ ਵੀ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਘਰੇ ਆ ਜੇ ਤੇ ਦੇਖ ਲਓ, ਚੈੱਕ ਕਰ ਲਓ, ਟਰਾਈ ਲੈ ਲਿਓ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਇੱਕ ਵਾਰੀ ਪਹਿਲਾਂ ਫੋਨ ਜ਼ਰੂਰ ਕਰ ਲਿਓ ਜੀ। ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਬਾਹਠ ਅੱਠ ਸੌ ਚੌਂਤੀ ਚੁਤਾਲੀ ਜ਼ੀਰੋ ਤਿਰਾਸੀ, ਇਹ ਮਾਲਕ ਦਾ ਨੰਬਰ ਹੈਗਾ। ਤੁਸੀਂ ਗੱਲ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਆਪ ਕਰ ਸਕਦੇ ਹੋ ਜੀ। ਬਾਕੀ ਅੰਦਰੋਂ ਦੇਖ ਲਓ ਜੀ, ਬਾਹਰੋਂ ਦੇਖ ਲਓ, ਸੀਟ ਕਵਰ ਦੇਖ ਲਓ, ਮੈਟਿੰਗ ਦੇਖ ਲਓ, ਹਰ ਚੀਜ਼ ਦੇਖ ਲਓ, ਪੂਰੀ ਵਧੀਆ ਆਪਾਂ ਨੂੰ ਮਿਲ ਜਾਊਗੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੁਹਾਨੂੰ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਵੀਡੀਓ ਖਤਮ ਨਹੀਂ ਹੋਈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਵਧੀਆ ਲੱਗ ਰਹੀ ਹੈ ਵੀਡੀਓ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਘਰ ਕੋਠੀ ਮਕਾਨ ਜਦੋਂ ਵੀ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਉਸੇ ਵੇਲੇ। ਬਾਕੀ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਜੇ ਤੁਸੀਂ ਆਪਦੀ ਕੋਈ ਮਸ਼ੀਨਰੀ, ਘਰ ਕੋਠੀ ਮਕਾਨ ਅਗਲੀ ਵੀਡੀਓ 'ਚ ਪਵਾਉਣੀ ਹੈ ਜੀ, ਤਾਂ ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਆਪਾਂ ਅਗਲੀ ਵੀਡੀਓ 'ਚ ਪਾ ਦਾਂਗੇ ਤੇ ਤੁਹਾਡੀ ਐਡ ਹੋ ਜੂਗੀ ਤੁਹਾਡੀ ਮਸ਼ੀਨਰੀ ਦੀ, ਤੇ ਤੁਹਾਡੇ ਘਰ ਬੈਠੇ ਬਿਠਾਈ ਜਿਹੜੀ ਤੁਹਾਡੀ ਮਸ਼ੀਨਰੀ ਹੈ ਜਾਂ ਘਰ ਕੋਠੀ ਮਕਾਨ ਹੈ ਉਹ ਸੇਲ ਹੋ ਜਾਵੇਗਾ ਜੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਜੀ ਦੁਬਾਰਾ ਰਿਟਜ਼ ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋ ਹਜ਼ਾਰ ਦਸ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਤੇ ਗੱਡੀ ਖੜੀ ਹੈ ਜਗਰਾਉਂ ਏਰੀਏ 'ਚ। ਜਗਰਾਉਂ ਮਾਲਕ ਦੇ ਘਰੇ ਗੱਡੀ ਮਿਲ ਜੂਗੀ। ਡਿਮਾਂਡ ਦੀ ਗੱਲ ਕਰੀਏ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਗਰਾਉਂ ਮਾਲਕ ਦਾ ਏਰੀਆ, ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਹੈ ਜੀ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਸਕਦੇ ਹੋ। ਬਾਕੀ ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ ਗੱਡੀ ਨੂੰ ਅੰਦਰ ਆਪਾਂ ਗੱਲ ਕਰੀਏ ਸੀਟ ਕਵਰਾਂ ਦੀ ਤਾਂ ਬਿਲਕੁਲ ਨਵੇਂ ਫਰੈਸ਼ ਚੜੇ ਹੋਏ ਨੇ। ਮੈਟਿੰਗ ਆਪਾਂ ਨੂੰ ਸ਼ਾਇਦ ਕਰਵਾਉਣੀ ਪੈਣੀ ਹੈ, ਬਾਕੀ ਮੈਟ ਰੱਖੇ ਹੋਏ ਨੇ। ਅੰਦਰ ਸਕਰੀਨ ਲੱਗੀ ਹੋਈ ਹੈ, ਟੱਚ ਸਕਰੀਨ, ਤੇ ਇੰਟੀਰੀਅਰ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਸਾਰਾ ਕੁਝ ਟੋਟਲ ਵਧੀਆ ਜੀ, ਸਰਵਿਸ ਟੋਟਲ ਮਾਲਕ ਨੇ ਕਰਵਾ ਰੱਖੀ ਹੈ। ਮੌਕੇ ਦਾ ਇੱਕ ਰੁਪਿਆ ਗੱਡੀ ਕਿਸੇ ਪਾਸੋਂ ਭਾਲਦੇ ਨਹੀਂ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਦੇਖੋਗੇ, ਚਲਾ ਕੇ ਦੇਖੋਗੇ, ਤੁਹਾਨੂੰ ਗੱਡੀ ਜਿਹੜੀ ਜੱਚ ਜੂਗੀ, ਪਸੰਦ ਆਊਗੀ। ਬਾਕੀ ਰੇਟ ਮਾਲਕ ਨਾਲ ਕਰ ਲਿਓ ਤੇ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊ, ਅਠਾਨਵੇਂ ਅੱਠ ਸੌ ਇਕਿਆਸੀ ਜ਼ੀਰੋ ਤਰੇਹਠ ਪਚਾਨਵੇਂ। ਹੁਣ ਆਪਾਂ ਗੱਲ ਕਰਾਂਗੇ ਜੀ i ten ਗੱਡੀ ਦੀ। ਗੋਲਡਨ ਰੰਗ ਦੇ ਵਿੱਚ ਆਪਾਂ ਸੀ ਐਨ ਜੀ ਕਿੱਟ ਨਾਲ ਗੱਡੀ ਲੈ ਕੇ ਪਹੁੰਚੇ ਹਾਂ। ਸੀ ਐਨ ਜੀ ਕਾਪੀ ਤੇ ਚੜੀ ਹੋਈ ਹੈ ਜੀ, ਟਾਇਰ ਟੱਪਾ ਵਧੀਆ, ਗੱਡੀ ਆਪਾਂ ਨੂੰ ਮਿਲ ਜੂਗੀ ਮਲੋਟ ਤੇ ਬਵੰਜਾ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਬਾਕੀ ਰੰਗ ਰੁੰਗ ਤੁਸੀਂ ਦੇਖ ਲਓ ਜੀ, ਵਧੀਆ ਆਪਾਂ ਨੂੰ ਮਿਲ ਜੂਗਾ। ਸੋਹਣੀ ਗੱਡੀ ਹੈ, ਖੜੀ ਵੀ ਸੋਹਣੀ ਲੱਗਦੀ ਹੈ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਬਵੰਜਾ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਆ ਵੀ ਗੱਡੀ ਸੇਲ ਕਰ ਦਾਂਗੇ। ਪਹਿਲਾਂ ਤੁਸੀਂ ਕੋਈ ਗੱਲ ਕਰਨੀ ਹੈ ਤਾਂ ਬਾਹਠ ਅੱਠ ਸੌ ਛੇ ਅਠਵੰਜਾ ਚਾਰ ਸੌ ਉੱਨੀ ਇਹ ਮਾਲਕ ਦਾ ਨੰਬਰ ਹੈ। ਗੱਲ ਤੁਸੀਂ ਆਪ ਕਰ ਲਿਓ, ਜਿਹੜੀ ਵੀ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਈ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਅਗਲੀ ਵੀਡੀਓ 'ਚ ਤੁਸੀਂ ਵੀ ਐਡ ਕਰਵਾਉਣੀ ਹੈ, ਆਪਣੇ ਕੋਲ ਭੇਜੋ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਜੇ ਤੁਸੀਂ ਕੋਈ ਫਰਮਾਇਸ਼ ਤੇ ਕੋਈ ਗੱਡੀ, ਘਰ, ਕੋਠੀ, ਮਕਾਨ ਕਿੰਨੇ ਰੇਟ 'ਚ ਚਾਹੁੰਦੇ ਹੋ, ਕਿਹੜੇ ਏਰੀਏ 'ਚੋਂ, ਤਾਂ ਤੁਸੀਂ ਕਮੈਂਟ ਵੀ ਕਰੋ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਵੀ ਆਪਾਂ ਅਗਲੀ ਵੀਡੀਓ 'ਚ ਜਿਹੜੀ ਮਸ਼ੀਨਰੀ ਵਾਸਤੇ ਤੁਸੀਂ ਕਹੋਗੇ ਉਹ ਵੀ ਪਾ ਦਾਂਗੇ। ਤੇ ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਵੇਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੇ ਨਾਲ ਜੀ।